ਸਰ, ਆ ਦੇਖੋ, ਆਇਓ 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 ਇੱਕ ਮਿੰਟ। ਸਰ, ਦੇਖੋ, ਕ- ਸ਼ਰੇਆਮ ਧੱਕਾ ਕਰ ਰਹੇ ਨੇ, ਦੇਖੋ ਧੱਕੇ ਮਾਰ ਰਹੇ ਨੇ। ਦੇਖੋ ਕੀ ਪੰਜਾਬ ਪੁਲਿਸ ਹੈ, ਇਹ ਕੀ ਹੈ? ਇਹਨਾਂ ਕੋਈ ਫੈਸਲਾ ਨਹੀਂ ਹੋ ਰਿਹਾ ਬੱਚਿਆਂ ਦਾ ਹੈ।
ਰਿਸ਼ਵਤ ਖਾਧੀ, ਰਿਸ਼ਵਤ ਰਿਸ਼ਵਤ ਲੈ ਕੇ ਦੇਖੋ ਧੱਕਾ ਮੁੱਕੀ ਸਾਡੇ ਨਾਲ ਹੋ ਰਹੀ।
ਇਹ ਦੇਖੋ, ਇਹ ਦੇਖੋ ਕਿੱਦਾਂ ਧੱਕਾ ਮੁੱਕੀ ਮਾਰੀ ਹੈ।
ਸਾਨੂੰ ਇਹ ਕੁੜੀ ਵਾਲਿਆਂ ਨੂੰ ਹੋ ਕੇ ਕੁੜੀ ਦਾ ਪਿਓ ਬੋਲਦਾ ਪਿਆ ਵਾ।
ਪਿਓ ਬਹੁਤ ਬੋਲਦਾ ਪਿਆ, ਦੇਖੋ ਛੇ ਘੰਟੇ ਹੋ ਗਏ ਨੇ।
ਦੇਖੋ, ਪੁਲਿਸ ਵਾਲਾ ਸਾਨੂੰ ਧੱਕੇ ਮਾਰੇ ਨੇ ਇਹਨੇ, ਪੁਲਿਸ ਇਹਨੇ ਪੈਸੇ ਖਾਦੇ ਜੇ। ਇਹ ਸਾਰਾ ਬੇਇਨਸਾਫੀ ਹੋ ਰਹੀ ਸਾਡੇ ਨਾਲ। ਇਹ ਇਹ ਪੁਲਿਸ ਦਾ ਐਕਸ਼ਨ ਲਿਆ ਜਾਵੇ ਜਿਹਨੇ ਮੈਨੂੰ ਧੱਕੇ ਮਾਰੇ।
ਇਹ ਦੇਖ ਲਓ ਸਰ।
ਗੱਲ ਹੈਗੀ ਜੀ ਇੱਥੇ ਸਭ ਕੁੜੀ ਵਾਲਿਆਂ ਦੀ, ਪਤਾ ਨਹੀਂ ਕੀ ਕੀਤਾ ਬੱਚਿਆਂ ਨੂੰ ਇਹਨਾਂ ਨੇ।
ਮੁੰਡੇ ਵਾਲਿਆਂ ਦੀ ਕੋਈ ਸੁਣਾਈ ਨਹੀਂ, ਸਭ ਸੁਣਾਈ ਕੁੜੀ ਵਾਲਿਆਂ ਦੀ। ਇੱਥੇ ਵੀ, ਉੱਥੇ ਵੀ, ਜਿੱਥੇ ਮਰਜ਼ੀ। ਤੁਸੀਂ ਵੀ ਕੁੜੀ ਵਾਲਿਆਂ ਦੇ ਕਰਕੇ ਹੀ ਆਏ ਹੋ, ਤੁਸੀਂ ਸਾਡੇ ਘਰ ਕੋਈ ਨਹੀਂ ਆਇਆ।
ਮੇਰਾ ਨਾਮ ਸਮਰਿੱਧੀ ਨਿਸ਼ਚਲ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ।
ਮੈਂ ਆਪਣੇ ਘਰਦਿਆਂ ਦੇ ਉੱਤੇ ਐਫ ਆਰ ਆਈ ਕਰਾਈ ਸੀ ਤੇ ਇਹਨਾਂ ਨੇ ਮੈਨੂੰ ਫਰਨਾਈਲ ਪੋਇਜ਼ਨ ਪਿਆਤੀ ਸੀ।
ਕਿਸ ਮਾਮਲੇ ਨੂੰ ਲੈ ਕੇ? ਸਾਹਮਣੇ ਦੇਖ।
ਦਸ ਗਿਆਰਾਂ ਸਾਲਾਂ ਤੋਂ ਮੇਰੇ ਤੇ ਬੜਾ ਇਹਨਾਂ ਨੇ ਜ਼ੁਲਮ ਕੀਤਾ, ਹਰਾਸਮੈਂਟ ਕੀਤਾ। ਇਹਨਾਂ ਦੇ ਐਫ ਆਰ ਆਈ ਹੋ ਗਈ, ਇਹ ਬੱਚੇ ਲੈ ਕੇ ਦੌੜ ਗਏ। ਚਾਰ ਮਹੀਨੇ ਉਹ ਫਰਾਰ ਰਹੇ, ਪੁਲਿਸ ਨੇ ਨਹੀਂ ਫੜੇ। ਮੈਂ ਦਿਨ ਰਾਤ ਰੋਂਦੀ ਪਈ ਆ ਕਿ ਮੇਰੇ ਬੱਚੇ ਕਿੱਥੇ ਨੇ, ਬੱਚੇ ਕਿੱਥੇ ਨੇ, ਕਿਸੇ ਨੂੰ ਤਰਸ ਨਹੀਂ ਆਇਆ। ਠੀਕ ਹੈ, ਬਾਅਦ ਚ ਬੱਚੇ ਕੋਰਟ ਜੱਜ ਸਾਹਿਬ ਨੇ ਇਹਨਾਂ ਨੇ ਬੇਲ ਲਗਾਈ। ਜੱਜ ਸਾਹਿਬ ਨੇ ਕਿਹਾ ਕਿ ਮਦਰ ਨਾਲ ਬੱਚੇ ਮਿਲਾਓ, ਮੈਂ ਤੁਹਾਨੂੰ ਹਜੇ ਬੇਲ ਨਹੀਂ ਦੇਣੀ। ਬੇਲ ਨਹੀਂ ਦਿੱਤੀ, ਸਿਰਫ ਮਦਰ ਦੇ ਨਾਲ ਮਿਲਾਉਣ ਵਾਸਤੇ ਉਹਨਾਂ ਨੇ ਫਰਾਈਡੇ ਤੋਂ ਫਰਾਈਡੇ ਰੱਖਿਆ ਹੈ। ਉਹਨਾਂ ਨੂੰ ਤਰਸ ਆ ਗਿਆ ਹੈ, ਇਹਨਾਂ ਨੂੰ ਤਰਸ ਨਹੀਂ ਆਇਆ ਮੇਰੇ ਤੇ। ਠੀਕ ਹੈ, ਹੁਣ ਉਹ ਬੱਚੇ ਇੰਨੇ ਕੁ ਡਰਾਏ ਧਮਕਾਏ ਹੋਏ ਸੀ ਕਿ ਉਹ ਬੱਚੇ ਪਹਿਲੇ ਤੇ ਮਾਂ ਨੂੰ ਕਰਦੇ ਨਹੀਂ ਸੀ, ਹੌਲੀ ਹੌਲੀ ਮਾਂ ਦੇ ਨਾਲ ਅਟੈਚਮੈਂਟ ਹੋਈ। ਅੱਜ ਉਹ ਕਹਿੰਦੇ ਪਏ ਕਿ ਮੰਮਾ, ਅਸੀਂ ਨਹੀਂ ਜਾਣਾ, ਅਸੀਂ ਤੁਹਾਡੇ ਨਾਲ ਹੀ ਜਾਣਾ ਹੈ। ਅੱਠ ਮਹੀਨੇ ਹੋ ਗਏ ਆ, ਕਿਹੜੇ ਬੱਚੇ ਆਪਣੇ ਮਾਂ ਤੋਂ ਬਗੈਰ ਰਹਿਣਗੇ? ਫਾਦਰ ਜਿਹੜਾ ਸਵੇਰ ਦਾ ਗਿਆ ਦੁਕਾਨ ਤੇ, ਉਹਨੇ ਰਾਤੀ ਆਉਣਾ ਹੈ। ਕੀ ਪਰਵਰਿਸ਼ ਕਰਨਗੇ ਉਹ ਬੱਚਿਆਂ ਦਾ? ਕੌਣ ਉਹ ਫਾਰਗਤੀ ਦਿੱਤੀ ਹੋਈ ਉਹਨਾਂ ਨੇ, ਨਾਲ ਆਪਣੇ ਲੈ ਕੇ ਆਉਂਦੇ ਪਏ ਨੇ ਉਹਨਾਂ ਨੂੰ। ਇੱਕ ਮਦਰ ਏ, ਬੱਚਿਆਂ ਨੂੰ ਤੁਸੀਂ ਪਿੱਛੇ ਕਰ ਦੋਗੇ? ਬੱਚਾ ਕਹਿੰਦਾ ਮੈਂ ਨਹੀਂ ਜਾਣਾ, ਨਹੀਂ ਜਾਣਾ, ਤੁਸੀਂ ਉਹਨਾਂ ਨੂੰ ਜ਼ਬਰਦਸਤੀ ਕਾਨੂੰਨ।
ਬੱਚੇ ਤੁਹਾਡੇ ਤੋਂ ਕਿੰਨੇ ਦਿਨ ਤੋਂ ਦੂਰ ਰਹੇ ਹੁਣ?
ਅੱਠ ਮਹੀਨਿਆਂ ਤੋਂ।
ਅੱਠ ਮਹੀਨੇ ਬਾਅਦ ਤੁਹਾਨੂੰ ਮਿਲੇ?
ਹਾਂਜੀ, ਪਹਿਲੇ ਮਿਲਦੇ ਸੀ ਫਰਾਈਡੇ ਟੂ ਫਰਾਈਡੇ।
ਹੂੰ।
ਠੀਕ ਹੈ, ਮੈਨੂੰ ਧੱਕੇ ਮਾਰ ਕੇ ਇਹਨਾਂ ਨੇ ਉੱਤੇ ਵੀ ਇਹਨਾਂ ਨੇ ਮੇਰੇ ਨਾਲ ਬਦ ਬਦਤਮੀਜੀ ਕੀਤੀ, ਮੈਨੂੰ ਗਾਲਾਂ ਕੱਢੀਆਂ, ਧੱਕਾ ਮਾਰਿਆ ਮੈਨੂੰ ਮੇਰੇ ਹਸਬੈਂਡ ਨੇ।
ਹੁਣ ਬੱਚੇ ਕੀ ਕਹਿੰਦੇ ਪਏ ਆ?
ਬੱਚੇ ਕਹਿੰਦੇ ਨਹੀਂ ਜਾਣਾ।
ਕਿਹਦੇ ਨਾਲ ਨਹੀਂ ਜਾਣਾ?
ਫਾਦਰ ਦੇ ਨਾਲ ਨਹੀਂ ਜਾਣਾ, ਮਦਰ ਦੇ ਨਾਲ ਹੀ ਜਾਣਾ ਹੈ।
ਹਾਂਜੀ, ਹੁਣ ਹੁਣ ਝਗੜਾ ਹੋਇਆ, ਪੁਲਿਸ ਆਈ ਹੈ, ਪੁਲਿਸ ਵੱਲੋਂ ਕੀ ਕਿਹਾ ਗਿਆ?
ਬੱਚੇ ਰੋਂਦੇ ਪਏ ਨੇ। ਉਹ ਕਹਿੰਦੇ ਜੀ ਅਸੀਂ ਜੱਜ ਦੇ ਕੋਲ ਬੱਚੇ ਪੇਸ਼ ਕਰਾਵਾਂਗੇ, ਜੋ ਕਹਿਣਗੇ ਉਹ ਹੋਣਗੇ। ਹੁਣ ਇਹਨਾਂ ਨੇ ਬੱਚੇ ਇਕੱਲੇ ਅੰਦਰ ਰੱਖੇ ਹੋਏ ਐ। ਕੋਈ ਮਤਲਬ, ਇੱਕ ਮਿੰਟ, ਕੋਈ ਮਤਲਬ ਨਹੀਂ ਬਣਦਾ।
ਨਹੀਂ, ਕੋਰਟ ਵੱਲੋਂ
ਮਾਂ ਦੇ ਉੱਤੇ ਦੁਨੀਆ ਦੀ ਕੋਈ ਤਾਕਤ ਬੱਚਿਆਂ ਨੂੰ ਨਹੀਂ ਰੋਕ ਸਕਦੀ। ਮਾਂ ਆਪਣੀ ਆਈ ਦੇ ਉੱਤੇ ਆ ਜਾਏ ਨਾ ਤੇ ਉਹ ਬਹੁਤ ਕੁਝ ਕਰ ਸਕਦੀ ਏ। ਬੱਚੇ ਉਹਦੇ ਪਿੱਛੇ ਨਹੀਂ ਉਹਦੇ ਕੋਲ ਜਾ ਸਕਦੇ। ਉਹ ਬੱਚੇ ਨਹੀਂ ਜਾਂਦੇ ਪਏ। ਕਾਨੂੰਨ ਬੱਚਿਆਂ ਦੀ ਸਿਹਤ ਤੋਂ ਵੱਧ ਕੇ ਕਾਨੂੰਨ ਹੋ ਗਿਆ ਹੈ।
ਕਹਿੰਦੇ ਆ ਕੋਰਟ ਦੇ ਆਰਡਰ ਆ, ਕੋਰਟ ਕੋਰਟ ਦੇ ਕਿਹੜੇ ਆਰਡਰ ਆ ਜਿਹੜੀ ਕਸਟਡੀ?
ਕਾਨੂੰਨ ਜ਼ਿਆਦਾ ਵੱਧ ਗਿਆ ਹੋ ਗਿਆ। ਕਸਟਡੀ ਨਹੀਂ ਦਿੱਤੀ ਜੀ ਉਹਨਾਂ ਨੇ, ਸਿਰਫ ਮੀਟਿੰਗ ਕਰਾਉਣ ਵਾਸਤੇ ਕਿਹਾ ਹੈ ਕਿ ਮਾਂ ਦੇ ਨਾਲ ਬੱਚੇ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿਲਣਗੇ। ਕਸਟਡੀ ਨਾਮ ਦਾ ਕੋਈ ਵਰਡ ਨਹੀਂ ਹੈਗਾ ਉਹਦੇ 'ਚ। ਨਾ ਸਾਡਾ ਡਿਵੋਰਸ ਹੋਇਆ ਜਿਹੜਾ ਅਸੀਂ ਕਸਟਡੀ ਦਾ ਲਾਵਾਂਗੇ। ਕਸਟਡੀ ਦਾ ਉਦੋਂ ਲਾਉਂਦੇ ਆ ਜਦੋਂ ਡਿਵੋਰਸ ਹੁੰਦਾ ਹੈ। ਜੇ ਇਹਨਾਂ ਨੇ ਕਸਟਡੀ ਲਾਣੀ, ਪਿਓ ਲਾਵੇ ਜਾ ਕੇ। ਬੱਚੇ ਨਹੀਂ ਜਾਂਦੇ ਪਏ, ਬੱਚਿਆਂ ਦੇ ਭਾਵੇਂ ਤੁਸੀਂ ਜਿੰਨੂੰ ਮਰਜ਼ੀ ਬੁਲਾ ਲਓ, ਬੱਚਿਆਂ ਦਾ ਕੋਈ ਜ਼ਬਰਦਸਤੀ ਨਹੀਂ ਕਰਨਗੇ। ਮੈਂ ਬੱਚੇ ਆਪਣੇ ਬਿਮਾਰ ਨਹੀਂ ਕਰਨੇ, ਡਿਪਰੈਸ਼ਨ 'ਚ ਨਹੀਂ ਭੇਜਣੇ। ਕਸਟਡੀਆਂ ਇੱਥੇ ਹੀ ਰਹਿ ਜਾਣਗੀਆਂ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ।
ਕੀ ਸਿਹਤ ਬੱਚਿਆਂ ਦੀ ਖਰਾਬ ਹੋ ਜਾਣੀ ਹੈ, ਮਾਂ ਨੇ ਮਰ ਜਾਣਾ ਹੈ, ਕਿਸੇ ਦਾ ਕੁਝ ਨਹੀਂ ਜਾਣਾ।
ਹੁਣ ਮੰਗ ਕੀ ਕਰਦੇ?
ਬੱਚੇ ਕਹਿੰਦੇ ਪਏ ਅਸੀਂ ਮਾਂ ਦੇ ਨਾਲ ਜਾਣਾ ਹੈ।
ਹਾਂ, ਮੇਰੇ ਨਾਲ ਭੇਜੇ।
ਮੇਰੇ ਨਾਲ ਭੇਜੇ ਜਾਣ ਬਸ, ਮੈਨੂੰ ਮੇਰੇ ਬੱਚੇ ਮੇਰੇ ਨਾਲ ਭੇਜੇ ਜਾਣ। ਜੇ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਮੈਂ ਕਿਸੇ ਨੂੰ ਨਹੀਂ ਛੱਡਣਾ ਇੱਥੇ ਬਸ।
ਠੀਕ।
ਮੈਂ ਕੋਰਟ ਇਹ ਵਾਲੀ ਜ਼ਿੰਮੇਵਾਰ ਹੋਣਗੀ, ਸਾਰੀ ਪੁਲਿਸ ਜ਼ਿੰਮੇਵਾਰ ਹੋਏਗੀ ਬਸ ਇਹਦੀ।
ਪਰ ਕੋਰਟ ਨੇ ਤੇ ਕਹਿੰਦੇ ਕਿ ਰੋਹਿਤ, ਕੀ ਮਾਮਲਾ ਤੇਰੇ ਬੱਚੇ ਦੀ ਕਸਟਡੀ ਨੂੰ ਲੈ ਕੇ?
ਮੇਰਾ ਨਾਮ ਰੋਹਿਤ ਹੈ ਜੀ। ਮੇਰੇ ਕਸਟਡੀ ਨੂੰ ਲੈ ਕੇ ਹੋਇਆ ਕਿ ਮੇਰੀ ਜਨਾਨੀ ਨੇ ਮੇਰੇ ਤੇ ਫਾਲਸ ਐਫ ਆਈ ਆਰ ਕਰਾਈ ਸੀ। ਇਹਨੇ ਫਰਨੈਲ ਪੀ ਲਈ ਸੀ ਤੇ ਇਹਨੇ ਫਾਲਸ ਐਫ ਆਈ ਆਰ ਕਰਾਈ। ਉਹ ਸਾਡੇ ਕੋਲ ਪ੍ਰੂਫ ਹੈਗੇ ਸੀ ਸਾਰੇ, ਜਿਸ ਕਰਕੇ ਸਾਡੀਆਂ ਬੇਲਾਂ ਹੋਈਆਂ ਤੇ ਹਾਈ ਕੋਰਟ ਦੇ ਉੱਤੋਂ ਜਾ ਕੇ ਉਹਨਾਂ ਨੇ ਆਰਡਰ ਕੀਤਾ ਕਿ ਮੰਮੀ ਇਹਦੀ ਆਏਗੀ ਹ- ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿਲਣ। ਅਸੀਂ ਸੋਲਾਂ ਹਫ਼ਤਿਆਂ ਤੋਂ ਇਹਨੂੰ ਰੂਟੀਨ ਨਾਲ ਮਿਲਾਉਂਦੇ ਪਏ ਹਾਂ, ਸਾਰਾ ਕੰਮ ਹੁੰਦਾ ਪਿਆ। ਅਮਨ ਅਮਾਨ ਨੇ ਲਿਖ ਕੇ ਵੀ ਦਿੱਤਾ ਤੇ ਸਭ ਕੁਝ ਕੀਤਾ ਕਿ ਮੈਨੂੰ ਬੱਚੇ ਮਿਲਦੇ ਪਏ ਨੇ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ। ਬਟ ਫਿਰ ਵੀ ਇਹ ਜਨਾਨੀ ਨੇ ਅੱਜ ਆ ਕੇ ਆਪਣਾ ਪ੍ਰੀ ਪਲਾਨ ਕਰਕੇ ਬੱਚਿਆਂ ਨੂੰ ਉੱਥੇ ਕਿਡਨੈਪ ਇੱਕ ਕਰ ਲਿਆ ਇੱਕ ਹਿਸਾਬ ਦਾ। ਮੈਡੀਸ਼ਨ ਸੈਂਟਰ ਦੇ ਵਿੱਚ ਇਹ ਹਾਲ ਕਰਦੇ ਪਏ ਨੇ ਸਾਡਾ, ਜਦ ਕਿ ਸਾਡੇ ਕੋਲ ਆਰਡਰ ਹੈਗਾ ਕਿ ਫਾਦਰ ਨੇ ਮਿਲਾਉਣਾ ਤੇ ਮਦਰ ਨੇ ਮਿਲਣਾ। ਤਿੰਨ ਘੰਟੇ ਦਾ ਟਾਈਮ ਹੁੰਦਾ ਸਵੇਰ ਦਾ ਦਸ ਤੋਂ ਇੱਕ ਵਜੇ ਦਾ। ਬਟ ਇਹ ਫਿਰ ਵੀ ਅੰਦਰ ਜਾ ਕੇ ਹੋ ਹੱਲਾ ਕਰਦੇ ਪਏ, ਮੇਰੇ ਹੱਥੀਂ ਪੈਂਦੇ ਨੇ, ਮੈਨੂੰ ਗਾਲੀ ਗਲੋਚ ਕਰਦੇ ਪਏ ਨੇ। ਇਹਨਾਂ ਨੇ ਬੜਾ ਮੇਰਾ ਬੁਰਾ ਹਾਲ ਕੀਤਾ। ਮੈਂ ਸਾਡੀ ਪੁਲਿਸ ਵੀ ਕਿ ਉਹਨਾਂ ਨੂੰ ਮੈਂ ਕਿਹਾ ਵਾ ਜੋ ਆਰਡਰ ਤੁਸੀਂ ਫੋਲੋ ਕਰੋ, ਬਟ ਉਹ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੁੰਦੀ ਪਈ।
ਹੁਣ ਕੀ ਮੰਗ?
ਕਰਦੇ ਪਏ ਅਸੀਂ ਇੱਕੋ ਗੱਲ ਕਰਨੇ, ਸਾਡੇ ਬੱਚੇ ਸਾਨੂੰ ਦਿਓ ਤੇ ਅਸੀਂ ਲੈ ਕੇ ਜਾਈਏ ਬਸ। ਉਹ ਪਰ ਸਾਨੂੰ ਲੈ ਕੇ ਨਹੀਂ ਜਾਣ ਦਿੰਦੇ ਪਏ।